ਸੰਦੀਪ।
सर, सपना एक कराटे प्लेयर थी। वो फ़िलहाल ही स्टेट लेवल खेल के आई थी जयपुर में, तो उसने गोल्ड मेडल जीता था। नेक्स्ट वो नेशनल चैम्पियनशिप के लिए जाने वाले थे, पर न्यूज़ देखा मैंने आज, ये बहुत बुरा लगा मेरे को। सर, एक तो ये कराटे में बेस्ट टीचर थी, प्लस मोटिवेट करती थी बच्चों को। मेरे साथ
आती थी और स्कूल में दंगल प्लेयर थी ये। इसने दंगल में भी काफ़ी अचीवमेंट्स लिए हुए हैं।
दंगल।
को जो गर्ल्स होती थी उनको फ्री ट्रेनिंग देने का इनका सपना था
थी कि मैं गर्ल्स को मैं फ्री ट्रेनिंग दूंगी जब मैं आगे खेल। सर, ये जुगियाना फाटक साहनेवाल, साहनेवाल से छोटी हैबोवाल में मेरे साथ क्लास सीखने आती थी। 1 घंटे का रास्ता था।
एक घंटे का रास्ता तय करके आपके बस ट्रेनिंग लेते थे।
हाँ जी, हाँ जी, 1 घंटे से एक्टिवा से आती थी।
अच्छी खिलाड़ी थी बहुत।
बहुत अच्छी खिलाड़ी थी सर।
काफ़ी आगे जाना था अभी।
बहुत मेहनती खिलाड़ी थी सर, बहुत मेहनत करती थी। मॉर्निंग सुबह 5 बजे ग्राउंड में पहुंच जाती थी वो। घर से मान के चलो 3:45 पे निकलती थी।
ਮੇਰਾ ਨਾਮ ਡਾਕਟਰ ਨਵਦੀਪ ਹੈ ਜੀ। ਬਾਈਕ ਦਾ ਐਕਸੀਡੈਂਟ ਹੋਇਆ ਤੇ ਉਹ ਫਲਾਈਓਵਰ ਤੋਂ ਡਿੱਗ ਗਏ ਤੇ ਉਹਦੇ ਵਿੱਚ ਜਿਹੜਾ ਜੈਂਟਸ ਹੈ ਉਹਦਾ ਨਾਮ ਅੰਕਿਤ ਹੈ, ਜੋ ਸੀਰੀਅਸ ਹੈ, ਤੇ ਜੋ ਨਾਲ ਉਹਦੇ ਦੋ ਲੇਡੀਜ਼ ਸੀਗੇ ਤੇ ਇੱਕ ਦਾ ਨਾਮ ਸਪਨਾ, ਇੱਕ ਦਾ ਨਾਮ ਸ਼ਕੁੰਤਲਾ, ਤੇ ਉਹ ਮੇਰੇ ਕੋਲ ਬਰੋਡ ਡੈਡ ਆਇਆ।
ਕਿੰਨੀ ਕਿੰਨੀ ਕੁ ਉਮਰ ਹੈ, ਕਿੱਥੇ ਦੇ ਰਹਿਣ ਵਾਲੇ ਆ ਕੁਛ?
ਜੋ ਅੰਕਿਤ ਹੈ ਉਹਦੀ 36 ਸਾਲ ਦੀ ਉਮਰ ਹੈ ਤੇ ਸਪਨਾ ਔਰ ਸ਼ਕੁੰਤਲਾ ਜਿਹੜੀ ਹੈ ਇੱਕ 17 ਸਾਲ ਦੀ, ਇੱਕ 22 ਸਾਲ ਦੀ।
ਕਿੱਥੇ ਦੇ ਰਹਿਣ ਵਾਲੇ ਆ, ਕੁਛ ਪਤਾ?
ਇਹ ਢੰਡਾਰੀ ਕਲਾਂ ਦੇ ਕੋਲ ਕਿਤੇ ਨੇ ਰਹਿ ਰਹੇ ਆ। ਆਪਾਂ ਨੂੰ ਪਤਾ।
ਕਿੱਧਰੋਂ ਕਿੱਧਰੋਂ ਜਾ ਰਹੇ ਸੀ ਜੀ?
ਇਹ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀਗੇ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੰਨੇ ਕੁ ਵਜੇ ਦੀ ਇਹ ਘਟਨਾ ਵਾ, ਕਿੱਥੇ,
ਇਹ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਦੀ ਘਟਨਾ ਜੀ, 5:45 ਵਜੇ, 5:50 ਮਿੰਟ ਦੀ ਹੈ ਜੀ।
ਕੀ ਘਟਨਾ ਵਾਪਰੀ ਹੈ?
ਘਟਨਾ ਇਹ ਹੈ ਜੀ, ਅਸੀਂ ਪਿੱਛੇ ਆ ਰਹੇ ਸੀ ਖਮਾਣੋਂ, ਸਾਨੂੰ ਇਹਨਾਂ ਨੇ ਕ੍ਰੋਸ ਕੀਤਾ ਅਤੇ ਇਹਨਾਂ ਦਾ ਮੋਟਰਸਾਈਕਲ ਸੀਗਾ ਘੱਟੋ ਘੱਟ 90-95 ਦੀ ਸਪੀਡ 'ਤੇ, ਮੈਂ ਕਾਰ 'ਚ ਸੀਗਾ, ਸਾਡੀ ਕਾਰ 60-65 'ਤੇ ਸੀ। ਕ੍ਰੋਸ ਕਰਕੇ ਆਏ ਨੇ, ਜਦੋਂ ਅਸੀਂ ਪਿੱਛੇ ਆਏ ਹਾਂ, ਸਾਡੇ ਆਉਂਦਿਆਂ ਨੂੰ ਦੋ ਲੇਡੀਜ਼ ਬ੍ਰਿਜ ਤੋਂ ਥੱਲੇ ਗਿਰ ਗਈਆਂ ਸੀ ਅਤੇ ਜਿਹੜਾ ਮੁੰਡਾ ਸੀਗਾ ਉਹ ਲਟਕ ਰਿਹਾ ਸੀਗਾ। ਉਹ ਉੱਪਰ ਦੂਜੇ ਬੰਦਿਆਂ ਨੇ ਫਟਾਫਟ ਉਹਨੂੰ ਫੜ ਲਿਆ ਅਤੇ ਫੜ ਕੇ ਖਿੱਚ ਲਿਆ ਉੱਪਰ, ਅਤੇ ਇੱਕ ਦੀ ਤਾਂ ਉੱਥੇ ਮੌਕੇ 'ਤੇ ਡੈਥ ਹੋ ਗਈ, ਇੱਕ ਦੇ ਸਾਹ ਚੱਲਦੇ ਸੀਗੇ, ਉਹਨੂੰ ਐਂਬੂਲੈਂਸ ਦੇ ਵਿੱਚ ਆਏ, ਉਹਨਾਂ ਦੀ ਇੱਥੇ ਆ ਕੇ ਡੈਥ ਹੋ ਗਈ। ਅਤੇ ਮੋਟਰਸਾਈਕਲ ਇਹਨਾਂ ਦਾ ਪੈਂਚਰ ਹੋਇਆ ਜੀ, ਪੈਂਚਰ ਹੋ ਕੇ ਜਿਹੜਾ ਸਾਈਡ ਵਾਲਾ ਉਹ ਹੁੰਦਾ ਨਾ, ਉਹਦੇ ਵਿੱਚ ਲੱਗਿਆ ਜੀ।
ਡਿਵਾਈਡਰ।
ਆਹ ਸਾਈਡ ਵਾਲਾ ਐਂਗਲ ਜਿਹਾ ਹੁੰਦਾ, ਉਹਦੇ ਵਿੱਚ ਲੱਗਿਆ ਜੀ। ਹਾਂਜੀ
ਇੱਕ ਦੀ ਮੌਕੇ ਤੇ ਡੈਥ ਹੋਈ ਆ?
ਹਾਂਜੀ, ਇੱਕ ਦੀ ਮੌਕੇ 'ਤੇ, ਇੱਕ ਦੀ ਇੱਥੇ ਆ ਕੇ ਹੋ ਗਈ, ਇੱਕ ਸੀਰੀਅਸ ਹਾਲੇ।
ਇਹ ਪਤਾ ਲੱਗਿਆ ਵੀ ਹੈ ਕਿੱਥੇ ਦੇ ਨੇ ਇਹ?
ਇਹ ਢੰਡਾਰੀ ਦੇ ਨੇ ਜੀ, ਹੈਗੇ ਨੇਪਾਲ ਦੇ ਨੇ, ਢੰਡਾਰੀ ਰਹਿੰਦੇ ਨੇ ਜੀ।
ਭੰਡਾਰੀ। ਇਹ ਕਿੱਧਰੋਂ ਆ ਰਹੇ ਸੀ, ਇਹ ਵੀ ਕੋਈ ਪਤਾ ਲੱਗਿਆ?
ਇਹ ਇੱਧਰੋਂ ਆ ਰਹੇ, ਚੰਡੀਗੜ੍ਹ ਸਾਈਡ ਤੋਂ ਆ ਰਹੇ ਨੇ, ਸਾਨੂੰ ਤਾਂ ਪਤਾ ਕਿਉਂਕਿ ਸਾਨੂੰ ਕ੍ਰੋਸ ਕਰਕੇ ਆਏ ਸੀਗੇ।
ਮੇਰਾ ਐਸਸੀ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਸੀਗੇ, ਕੀ ਘਟਨਾ ਵਾਪਰੀ ਹੈ ਜਿਹੜੀ ਹੋਈ ਹੈ?
ਇਹ ਉੱਪਰੋਂ ਮੋਟਰਸਾਈਕਲ ਤੋਂ ਆਉਂਦੇ ਸੀਗੇ ਜੀ, ਇੱਕ ਜੈਂਟ ਸੀਗਾ, ਦੋ ਲੇਡੀ ਸੀਗੀ। ਇਹ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਇਹਨਾਂ ਦਾ, ਉੱਪਰ ਪੈਂਚਰ ਹੋ ਗਿਆ ਤੇ ਹੁਣ ਇਹ ਇੱਕ ਤਾਂ ਮੌਕੇ ਤੇ ਡੈਥ ਹੋ ਗਈ ਲੇਡੀ ਦੀ, ਬਾਕੀ ਦੋ ਨੂੰ ਹਸਪੀਟਲ ਲੈ ਕੇ ਆਏ ਆ।
ਉਹਨਾਂ ਦੀ ਹਾਲਤ ਠੀਕ ਹੈ ਜੀ ਜਿਹੜੇ ਦੋ ਗਏ ਨੇ?
ਉਹ ਤਾਂ ਹਲੇ ਪਾ ਕੇ ਭੇਜੇ ਨੇ ਜੀ, ਹਲੇ ਹਲੇ ਪਤਾ ਲੱਗੂ ਜਾ ਕੇ ਪਹੁੰਚਦੇ ਆ ਜੀ ਹਸਪਤਾਲ 'ਚ ਹੁਣ।
ਕੁਝ ਪਤਾ ਲੱਗਿਆ ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਤਾਂ ਇੱਧਰੋਂ ਕਿਤੋਂ ਮੇਰਾ ਖਿਆਲ ਹੈ ਧਾਰਮਿਕ ਜਗ੍ਹਾ ਤੋਂ ਸਥਾਨ ਤੋਂ ਆਏ ਨੇ ਕਿਤੇ, ਇਹਨਾਂ ਕੋਲ ਪ੍ਰਸ਼ਾਦ ਸੀਗਾ ਤੇ ਢੰਡਾਰੀ ਦੇ ਰਹਿਣੇ ਵਾਲੇ ਨੇ ਇਹ ਤਾਂ।